ਰਿਸ਼ਤੇਦਾਰ ਦੀਆਂ ਅੰਤਿਮ ਰਸਮਾਂ ਤੇ ਜਾ ਰਹੇ ਪਰਿਵਾਰ ਦੇ ਨਾਲ ਵੱਡਾ ਭਾਣਾ ਵਾਪਰਿਆ। ਦੱਸ ਦਈਏ ਕਿ ਰਾਹ ਜਾਂਦਾ ਇੱਕ ਆਟੋ ਪਲਟ ਗਿਆ, ਜਿਸ ਦੇ ਵਿੱਚ ਸਵਾਰ ਜੋ ਸਵਾਰੀਆਂ ਸੀ ਉਹ ਗੰਭੀਰ ਜ਼ਖਮੀ ਹੋਈਆਂ ਨੇ ਅਤੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸ ਦਈਏ ਕਿ ਆਟੋ ਸੜਕ ਤੇ ਜਾ ਰਿਹਾ ਸੀ ਅਤੇ ਅਚਾਨਕ ਹੀ ਆਟੋ, ਦੱਸਿਆ ਜਾ ਰਿਹਾ ਹੈ ਕਿ ਬੇਕਾਬੂ ਹੋ ਜਾਂਦਾ, ਜਿਸ ਤੋਂ ਬਾਅਦ ਆਟੋ ਪਲਟ ਜਾਂਦਾ ਹੈ ਅਤੇ ਉਸ ਤੋਂ ਬਾਅਦ ਵੱਡਾ ਹਾਦਸਾ ਵਾਪਰ ਜਾਂਦਾ ਹੈ। ਇੱਕ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਅਤੇ ਤਿੰਨ ਤੋਂ ਚਾਰ ਲੋਕ ਗੰਭੀਰ ਜ਼ਖਮੀ ਹੋਏ ਹਨ, ਜਿਨ੍ਹਾਂ ਦਾ ਫਿਲਹਾਲ ਹਸਪਤਾਲ ਵਿਖੇ ਇਲਾਜ ਚੱਲ ਰਿਹਾ। ਜਦ ਪਰਿਵਾਰ ਦੇ ਜੀਆਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਵੱਡਾ ਹਾਦਸਾ ਵਾਪਰਿਆ, ਤਾਂ ਉਹਨਾਂ ਦੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਗਈ।
ਆਇਆ ਪੱਟੀ ਤੇ ਰਖਾ ਯਾਰ, ਸੁਣ ਕੇ ਦਾ ਰੂਮ ਆਉਂਦਾ।
ਨਹੀਂ ਸਕਦਾ ਮੇਰਾ ਬਹੁਤ ਔਖਾ ਵਾ। ਮੈਨੂੰ ਤਾਂ ਸਾਰਾ ਕੁਝ ਹੋਈ ਤੇਰੇ ਵਾਲਾ ਦਾ, ਮੈਂ ਤਾਂ ਉੱਜੜ ਗਿਆ ਸਮੇਂ, ਮੇਰਾ ਤਾਂ ਸਾਰਾ ਕੁਝ ਹੋਈ ਤੇਰੇ ਵਾਲਾ। ਆ ਤੂੰ ਮੈਨੂੰ ਦੱਸ ਨਾ, ਮੈਂ ਗੱਡੀ ਚ ਲੈ ਜਾਂਦਾ ਉਹਨਾਂ ਨੂੰ। ਉਹ ਮੈਨੂੰ ਤਾਂ ਇੱਕ ਵਾਰ ਫੋਨ ਨਾ ਕਰਦਾ ਤੇ ਯਾਰ। ਓ ਬਾਬਾ, ਓ ਮੇਰੇ ਭਾਈ, ਓ ਮੇਰਾ ਬਾਪ ਮੇਰੇ ਲਈ ਬਹੁਤ ਕੁਝ ਦਾ। ਓ ਮੇਰਾ ਬਾਪ ਮੇਰੇ ਲਈ ਰੱਬ ਦਾ ਰੱਬ। ਉਹ ਮੈਂ ਉਹ ਜੁੱਤਿਆ ਗਿਆ, ਮੈਂ ਕੁਝ ਨਹੀਂ ਹੋ ਸਕਦਾ ਮੇਰਾ।
ਕੀ ਘਟਨਾ ਕੀ ਵਾਪਰੀ ਹੈ ਜੀ ਇਹ?
ਇਹ ਤਾਂ ਬਸ ਚੰਗੇ ਭਲੇ ਜਾਂਦੇ ਜੀ, ਮਤਲਬ ਟੈਂਪੂ ਪਲਟੇ ਖਾ ਗਿਆ, ਘੁੰਮ ਗਿਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ ਜੀ?
ਸੇ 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 ਹੋਇਆ ਜੀ ਕੰਮ।
ਜਾ ਕੇ
ਸਲੌਦੀ ਕੋਟਲੀ ਜਾਣਾ ਸੀ, ਸੰਸਕਾਰ ਤੇ ਜਾਣਾ ਸੀਗਾ ਜੀ।
ਆਟੋ 'ਚ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਛੇ ਕੁ ਜਾਣੇ ਸੀ, ਚਾਰ ਪੰਜ ਜਾਣੇ ਸੀ।
ਕੋਈ ਡੈਥ ਵੀ ਹੋਈ ਹੈ ਕਿਸੇ ਦੀ?
ਹਾਂ ਜੀ, ਹਾਂ ਜੀ, ਹਾਂ ਜੀ।
ਕੌਣ ਨੇ ਜਿਹਨੇ ਡੈਥ ਹੋਈ ਹੈ?
ਉਹ ਇਹਨਾਂ ਦਾ ਭਣੋਈਆ ਸੀ ਜੀ, ਹਰਦੇਵ ਸਿੰਘ ਦਾ ਜੀ।
ਤੇ ਬਾਕੀ ਜ਼ਖਮੀ ਹੋਏ ਨੇ ਜੀ?
ਬਾਕੀ ਬਸ ਉਹ ਵਿਚਾਰੇ ਸੱਟ ਹੋਕਾਂ ਲੱਗੇ ਜੀ, ਆਮ ਮਤਲਬ ਕਿਆ ਹੋ ਗਿਆ।
ਹੁਣ ਕਿੱਥੇ ਦਾਖਲ ਕਿੱਥੇ ਕਰਾਏ ਨੇ ਜੀ?
ਹੈ।
ਦਾਖਲ ਕਿੱਥੇ ਕਰਾਏ ਹੋਏ ਨੇ?
ਸਰਕਾਰੀ ਹਸਪਤਾਲ ਜੀ।
ਇਹ ਤਾਂ ਕਿਸੇ ਨੇ ਕੋਈ ਹਿੱਟ ਤਾਂ ਨਹੀਂ ਕੀਤਾ ਜੀ?
ਨਾ ਜੀ, ਨਾ ਨਾ, ਕੋਈ ਕਾਹੇ ਦੇ ਵਿੱਚ ਨਹੀਂ ਲੱਗੇ ਜੀ। ਚੰਗੇ ਭਲੇ ਜਾਂਦੇ ਆ, ਮਤਲਬ ਜਾਣੀ ਮੂਹਰੇ ਵੱਲ ਲਾ ਲਓ ਵੀ ਘੁੰਮ ਕੇ ਅਗਲਾ ਤੇ ਜਾਂਦਾ ਜੀ।
ਕਿੰਨੇ ਕੁ ਸਵਾਰੀ ਦੇ ਵਿੱਚ ਬੈਠੇ?
ਚਾਰ ਪੰਜ ਸਵਾਰੀ ਦੇ ਵਿੱਚ ਜੀ।
ਨਹੀਂ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਦਾ ਕੇਸ ਆਇਆ ਤੇ ਆਪਣੇ ਕੋਲ ਕਿੰਨੇ ਪਏ?
ਸੇਮ ਜਿਹੜਾ ਹੈ ਪਿੰਡ ਦੇ ਕੋਲ ਜਿਹੜਾ ਹੈਗਾ ਆਟੋ ਉਲਟ ਗਿਆ ਤੇ ਉਹਦੇ ਵਿੱਚ ਚਾਰ ਪੇਸ਼ੈਂਟ ਆਏ ਆ, ਜਿਨ੍ਹਾਂ ਦੇ ਵਿੱਚੋਂ ਦੋ ਕੀ ਕਹਿੰਦੇ ਫੀਮੇਲ ਪੇਸ਼ੈਂਟ ਹੈ, ਦੋ ਮੇਲ ਪੇਸ਼ੈਂਟ ਹੈ ਤੇ ਉਹਨਾਂ ਚੋਂ ਇੱਕ ਮੇਲ ਦੀ ਕੀ ਕਹਿੰਦੇ ਡੈਥ ਹੋ ਗਈ। ਤਿੰਨ ਜਿਹੜੇ ਪੇਸ਼ੈਂਟਸ ਹੈ, ਉਹਨਾਂ ਨੂੰ ਕੁਝ ਸਕੈਲਪ ਦੀਆਂ ਇੰਜਰੀਜ਼ ਹੈ ਤੇ ਸਸਪੈਕਟਡ ਕਿ ਵੀ ਹੈਡ ਇੰਜਰੀ ਨਾ ਹੋਵੇ, ਤਾਂ ਉਹਦੇ ਵਾਸਤੇ ਸੀਟੀ ਸਕੈਨ ਜਿਹੜੇ ਹੈ ਕਰਵਾਏ ਜਾ ਰਹੇ ਆ ਤੇ ਹੋਰ ਕੀ ਕਹਿੰਦੇ ਉਹਨਾਂ ਦਾ ਬਣਦਾ ਜਿਹੜਾ ਟ੍ਰੀਟਮੈਂਟ ਹੈ ਉਹ ਦਿੱਤਾ ਜਾ ਰਿਹਾ।
ਬਾਕੀ ਤਿੰਨ ਦੀ ਜਿਹੜੀ ਹਾਲਤ ਖਤਰੇ ਤੋਂ ਬਾਹਰ ਹੈ?
ਹਾਂਜੀ, ਉਹ ਖਤਰੇ ਤੋਂ ਬਾਹਰ ਹੈ, ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਜੀ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।